ਸਤਿ ਸ੍ਰੀ ਅਕਾਲ ਦੋਸਤੋ, ਕੀ ਤੁਹਾਨੂੰ ਪਤਾ ਹੈ ਸਾਡੇ ਸਰੀਰ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਯਾਨੀ ਸਾਡਾ ਲੀਵਰ ਅੱਜਕੱਲ੍ਹ ਖਤਰੇ ਵਿੱਚ ਹੈ? ਜੇਕਰ ਤੁਹਾਨੂੰ ਹਰ ਵੇਲੇ ਥਕਾਵਟ ਰਹਿੰਦੀ ਹੈ, ਪੇਟ ਵਿੱਚ ਭਾਰੀਪਨ ਮਹਿਸੂਸ ਹੁੰਦਾ ਹੈ ਜਾਂ ਤੁਹਾਡਾ ਪੇਟ ਬਾਹਰ ਨੂੰ ਨਿਕਲ ਰਿਹਾ ਹੈ, ਤਾਂ ਇਹ ਫੈਟੀ ਲਿਵਰ ਦੇ ਲੱਛਣ ਹੋ ਸਕਦੇ ਹਨ। ਅੱਜ ਦੀ ਇਸ ਖਾਸ ਵੀਡੀਓ ਵਿੱਚ ਮੈਂ ਤੁਹਾਨੂੰ ਬਹੁਤ ਹੀ ਸਰਲ ਭਾਸ਼ਾ ਵਿੱਚ ਦੱਸਾਂਗਾ ਕਿ ਫੈਟੀ ਲਿਵਰ ਕੀ ਹੁੰਦਾ ਹੈ, ਇਹ ਕਿਉਂ ਹੁੰਦਾ ਹੈ ਅਤੇ ਤੁਸੀਂ ਘਰ ਵਿੱਚ ਬੈਠੇ ਹੀ ਆਪਣੀ ਖੁਰਾਕ ਵਿੱਚ ਬਦਲਾਅ ਕਰਕੇ ਇਸ ਨੂੰ ਕਿਵੇਂ ਠੀਕ ਕਰ ਸਕਦੇ ਹੋ। ਮੈਂ ਹਾਂ ਤੁਹਾਡਾ ਆਪਣਾ ਅਤੇ ਤੁਸੀਂ ਦੇਖ ਰਹੇ ਹੋ Sehat Punjabi. ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਲੀਵਰ ਸਾਡੇ ਸਰੀਰ ਦਾ ਉਹ ਇੰਜਣ ਹੈ ਜੋ ਖਾਣੇ ਨੂੰ ਹਜ਼ਮ ਕਰਦਾ ਹੈ ਅਤੇ ਸਾਡੇ ਸਰੀਰ ਵਿੱਚੋਂ ਗੰਦਗੀ ਬਾਹਰ ਕੱਢਦਾ ਹੈ। ਪਰ ਜਦੋਂ ਅਸੀਂ ਬਹੁਤ ਤਲਿਆ ਹੋਇਆ ਜਾਂ ਮਿੱਠਾ ਖਾ ਲੈਂਦੇ ਹਾਂ ਤਾਂ ਲੀਵਰ ਦੇ ਉੱਪਰ ਚਰਬੀ ਦੀ ਇੱਕ ਪਰਤ ਜੰਮ ਜਾਂਦੀ ਹੈ। ਇਸ ਨੂੰ ਤੁਸੀਂ ਇੰਜ ਸਮਝੋ ਜਿਵੇਂ ਇੱਕ ਫਿਲਟਰ ਵਿੱਚ ਗੰਦਗੀ ਫਸ ਜਾਵੇ ਤਾਂ ਉਹ ਪਾਣੀ ਸਾਫ਼ ਨਹੀਂ ਕਰ ਸਕਦਾ, ਉਵੇਂ ਹੀ ਫੈਟੀ ਲਿਵਰ ਸਾਡੇ ਖੂਨ ਨੂੰ ਸਾਫ਼ ਨਹੀਂ ਕਰ ਪਾਉਂਦਾ ਅਤੇ ਸਰੀਰ ਵਿੱਚ ਬਿਮਾਰੀਆਂ ਵਧਣ ਲੱਗਦੀਆਂ ਹਨ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਦਾ ਲੀਵਰ ਫੈਟੀ ਹੈ। ਜੇਕਰ ਤੁਹਾਨੂੰ ਇਹ ਪੰਜ ਸੰਕੇਤ ਮਿਲ ਰਹੇ ਹਨ ਤਾਂ ਤੁਸੀਂ ਵੀ ਹੋ ਜਾਓ ਸਾਵਧਾਨ। ਸਭ ਤੋਂ ਪਹਿਲਾਂ ਸਰੀਰਕ ਕਮਜ਼ੋਰੀ, ਸਾਰਾ ਦਿਨ ਆਲਸ ਅਤੇ ਥਕਾਵਟ ਰਹਿਣੀ। ਨੰਬਰ ਦੋ, ਪੇਟ ਦਾ ਉੱਪਰਲਾ ਹਿੱਸਾ ਸੱਜੇ ਪਾਸੇ ਪਸਲੀਆਂ ਦੇ ਹੇਠਾਂ ਦਰਦ ਜਾਂ ਭਾਰੀਪਨ ਰਹਿਣਾ। ਨੰਬਰ ਤਿੰਨ, ਭੁੱਖ ਦੀ ਕਮੀ, ਖਾਣਾ ਖਾਣ ਦਾ ਮਨ ਨਾ ਕਰਨਾ ਜਾਂ ਜੀ ਕੱਚਾ ਹੋਣਾ। ਨੰਬਰ ਚਾਰ, ਚਮੜੀ ਅਤੇ ਅੱਖਾਂ, ਅੱਖਾਂ ਵਿੱਚ ਹਲਕਾ ਪੀਲਾਪਨ ਦਿਖਾਈ ਦੇਣਾ। ਨੰਬਰ ਪੰਜ, ਪੇਟ ਦਾ ਵਧਣਾ, ਬਾਕੀ ਸਰੀਰ ਪਤਲਾ ਹੋਣਾ ਪਰ ਸਿਰਫ ਪੇਟ ਦਾ ਬਾਹਰ ਨਿਕਲਣਾ। ਹੁਣ ਗੱਲ ਕਰਦੇ ਹਾਂ ਇਹ ਕਿਉਂ ਹੁੰਦਾ ਹੈ। ਪਹਿਲਾ ਕਾਰਨ ਬਾਹਰ ਦਾ ਖਾਣਾ, ਸਮੋਸੇ, ਟਿੱਕੀਆਂ ਅਤੇ ਜ਼ਿਆਦਾ ਤੇਲ ਵਾਲੀਆਂ ਚੀਜ਼ਾਂ ਖਾਣਾ। ਦੂਜਾ ਕਾਰਨ ਮਿੱਠਾ ਅਤੇ ਮੈਦਾ, ਕੋਲਡ ਡਰਿੰਕ ਅਤੇ ਚਿੱਟਾ ਮੈਦਾ ਲੀਵਰ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਤੀਜਾ ਕਾਰਨ ਹੈ ਬੈਠੇ ਰਹਿਣਾ, ਸਰੀਰਕ ਮਿਹਨਤ ਜਾਂ ਸੈਰ ਨਾ ਕਰਨਾ। ਅਤੇ ਚੌਥਾ ਸਭ ਤੋਂ ਵੱਡਾ ਕਾਰਨ ਹੈ ਸ਼ਰਾਬ ਦਾ ਸੇਵਨ ਕਰਨਾ। ਹੁਣ ਆਉਂਦੇ ਹਾਂ ਸਭ ਤੋਂ ਜ਼ਰੂਰੀ ਹਿੱਸੇ ਤੇ, ਇਸ ਨੂੰ ਠੀਕ ਕਿਵੇਂ ਕਰੀਏ। ਤੁਹਾਨੂੰ ਦਵਾਈਆਂ ਦੀ ਲੋੜ ਨਹੀਂ, ਬਸ ਇਹ ਚਾਰ ਕੰਮ ਕਰੋ। ਨੰਬਰ ਇੱਕ, ਆਮਲਾ। ਰੋਜ਼ ਸਵੇਰੇ ਇੱਕ ਆਮਲਾ ਖਾਓ ਜਾਂ ਉਸ ਦਾ ਰਸ ਪੀਓ, ਇਹ ਲੀਵਰ ਨੂੰ ਅੰਦਰੋਂ ਧੋ ਕੇ ਸਾਫ਼ ਕਰ ਦਿੰਦਾ ਹੈ। ਨੰਬਰ ਦੋ, ਨਿੰਬੂ ਅਤੇ ਗਰਮ ਪਾਣੀ। ਸਵੇਰੇ ਖਾਲੀ ਪੇਟ ਕੋਸੇ ਪਾਣੀ ਵਿੱਚ ਅੱਧਾ ਨਿੰਬੂ ਨਿਚੋੜ ਕੇ ਪੀਓ, ਇਹ ਲੀਵਰ ਦੀ ਚਰਬੀ ਨੂੰ ਮੋਮ ਵਾਂਗ ਪਿਘਲਾ ਦੇਵੇਗਾ। ਨੰਬਰ ਤਿੰਨ, ਹਰੀਆਂ ਸਬਜ਼ੀਆਂ। ਆਪਣੀ ਥਾਲੀ ਵਿੱਚ ਸਲਾਦ ਅਤੇ ਹਰੀਆਂ ਸਬਜ਼ੀਆਂ ਦੀ ਮਾਤਰਾ ਵਧਾਓ। ਨੰਬਰ ਚਾਰ, ਹਲਦੀ ਵਾਲਾ ਦੁੱਧ। ਰਾਤ ਨੂੰ ਸੌਣ ਵੇਲੇ ਇੱਕ ਚੁਟਕੀ ਹਲਦੀ ਵਾਲਾ ਦੁੱਧ ਪੀਓ, ਜੋ ਲੀਵਰ ਦੀ ਸੋਜ ਨੂੰ ਠੀਕ ਕਰ ਦਿੰਦਾ ਹੈ। ਦੋਸਤੋ, ਸਿਹਤ ਹੀ ਸਭ ਤੋਂ ਵੱਡਾ ਖਜ਼ਾਨਾ ਹੈ। ਜੇ ਤੁਸੀਂ ਅੱਜ ਆਪਣੇ ਖਾਣ ਪੀਣ ਤੇ ਧਿਆਨ ਦੇਵੋਗੇ ਤਾਂ ਕੱਲ੍ਹ ਨੂੰ ਹਸਪਤਾਲਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ। ਰੋਜ਼ਾਨਾ ਤੀਹ ਮਿੰਟ ਦੀ ਸੈਰ ਜ਼ਰੂਰ ਕਰੋ ਅਤੇ ਖੂਬ ਪਾਣੀ ਪੀਓ। ਜੇਕਰ ਤੁਹਾਨੂੰ ਇਹ ਵੀਡੀਓ ਫਾਇਦੇਮੰਦ ਲੱਗੀ ਤਾਂ ਇਸ ਨੂੰ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਰੇ ਸਿਹਤਮੰਦ ਰਹਿ ਸਕਣ। ਅਗਲੀ ਵੀਡੀਓ ਤੁਸੀਂ ਕਿਸ ਵਿਸ਼ੇ ਤੇ ਦੇਖਣਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਚੈਨਲ Sehat Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ੍ਰੀ ਅਕਾਲ।